ਮਲੇਰਕੋਟਲਾ ਜ਼ਿਲ੍ਹੇ ਦੇ ਇੱਕ ਟੈਂਪੂ ਡਰਾਈਵਰ ਦੀ ਲੜਕੀ ਨੇ ਜੱਜ ਬਣ ਕੇ ਆਪਣੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਮੁਸਲਿਮ ਸਮਾਜ ਨਾਲ ਸੰਬੰਧਿਤ ਗੁਲਫਾਮ ਨੇ ਸਰਕਾਰੀ ਸਕੂਲ ਤੋਂ ਆਪਣੀ ਪੜ੍ਹਾਈ ਕਰ ਜੱਜ ਦੀ ਕੁਰਸੀ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਗੁਲਫਾਮ ਆਪਣੇ ਜ਼ਿਲ੍ਹੇ ਦੀ ਪਹਿਲੀ ਮੁਸਲਿਮ ਲੜਕੀ ਹੈ, ਜਿਸ ਨੇ ਜੱਜ ਬਣ ਕੇ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ ਹੈ।
ਮਤਲਬ ਹੈ ਮਲੇਰਕੋਟਲਾ ਦੇ ਵਿੱਚ ਥੋੜ੍ਹਾ ਕਿ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੀਆਂ ਕਲਾਸ ਫੈਲੋਜ਼ ਸੀਗੀਆਂ ਇੰਨੀਆਂ ਬ੍ਰਿਲੀਅੰਟ, ਇੰਟੈਲੀਜੈਂਟ ਕੁੜੀਆਂ, ਕੋਈ ਮੈਥ ਦੇ ਵਿੱਚ, ਕੋਈ ਸਾਇੰਸ ਦੇ ਵਿੱਚ ਅਤੇ ਕੋਈ GK, general knowledge, current affairs ਦੇ ਵਿੱਚ। ਪਰ ਮਤਲਬ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਸਪੋਰਟ ਹੀ ਨਹੀਂ ਕਰੀ ਕਿ ਉਹ ਅੱਗੇ ਵੱਧ ਸਕਣ, ਨਹੀਂ ਤਾਂ ਉਹ ਅੱਜ IAS, IPS ਹੁੰਦੀਆਂ, PCS ਦੀ ਤਾਂ ਗੱਲ ਛੱਡੋ ਤੁਸੀਂ। ਪਰ ਘਰਦਿਆਂ ਦੀ ਸਪੋਰਟ ਹੋਣਾ ਬਹੁਤ ਵੱਡੀ ਗੱਲ ਹੈ। ਜਦੋਂ ਇੱਕ ਕੁੜੀ ਪੈਦਾ ਹੁੰਦੀ ਹੈ ਤਾਂ ਘਰਦੇ ਕੀ ਕਰਦੇ ਨੇ, ਦਹੇਜ ਇਕੱਠਾ ਕਰਨ ਲੱਗ ਜਾਂਦੇ ਨੇ ਉਹਦੇ ਪੈਦਾ ਹੋਣ 'ਤੇ ਹੀ। ਇਹ ਨਹੀਂ ਹੈਗਾ ਕਿ ਅਸੀਂ ਮਤਲਬ ਉਹਦੇ ਲਈ ਬੁੱਕਸ ਇਕੱਠੀਆਂ ਕਰੀਏ, ਪੜ੍ਹਾਈ ਦਾ ਖਰਚਾ ਇਕੱਠਾ ਕਰ ਦਈਏ, ਦਹੇਜ ਇਕੱਠਾ ਕਰਨ ਲੱਗ ਜਾਂਦੇ ਨੇ।
ਪੜ੍ਹਾਈ ਦਾ ਖਰਚਾ ਇਕੱਠਾ ਕਰ ਦਈਏ।
ਸ਼ੁਰੂ ਤੋਂ ਹੀ ਉਹਨਾਂ ਦੇ ਮਾਈਂਡ ਦੇ ਵਿੱਚ ਨਾ ਇੱਕ ਚੀਜ਼ ਪਾ ਦਿੱਤੀ ਜਾਂਦੀ ਹੈ ਕਿ ਤੂੰ ਤਾਂ ਅਗਲੇ ਘਰ ਜਾਣਾ, ਅਗਲੇ ਘਰ ਜਾਣਾ। ਪਰ thank God ਕਿ ਮੈਨੂੰ ਆਪਣੇ ਘਰ ਦੇ ਵਿੱਚ ਅੱਜ ਤੱਕ ਇਹ ਲਾਈਨ ਕਦੇ ਸੁਣਨ ਨੂੰ ਨਹੀਂ ਮਿਲੀ। ਅਤੇ ਅਗਰ ਪੇਰੈਂਟਸ ਦੀ ਗੱਲ ਕਰੀਏ, ਉਹਨਾਂ ਦੇ ਵੀ ਸਪੋਰਟ ਕਿਤੇ ਨਾ ਕਿਤੇ ਨਹੀਂ ਮਿਲਦਾ ਉਹਨਾਂ ਨੂੰ। ਅਤੇ ਅਗਰ ਮੈਂ ਪੇਰੈਂਟਸ ਨੂੰ ਅਗਰ ਇੱਕ ਕੁਐਸਚਨ ਕਰਾਂ ਉਹਨਾਂ ਨੂੰ ਕਿ ਅੱਜ ਤੱਕ ਹੁਣ ਕਿੰਨੇ ਪੇਰੈਂਟਸ ਨੇ ਮਲੇਰਕੋਟਲੇ ਦੇ ਵਿੱਚ ਐਸੇ ਜਿਨ੍ਹਾਂ ਨੇ ਆਪਣੀ ਬੇਟੀ ਨੂੰ ਕਦੇ ਬੁੱਕ ਗਿਫਟ ਕਰੀ ਹੋਵੇ?
ਕਿੰਨਾ ਕੁ ਖੁਸ਼ੀ ਆ, ਜੱਜ ਬਣੇ ਹੋ ਤੁਸੀਂ, ਪਿਤਾ ਦਾ ਕਿੰਨਾ ਕੁ, ਮਾਂ-ਬਾਪ ਦਾ, ਭੈਣ ਭਾਈ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਸਹਿਯੋਗ ਰਿਹਾ। ਉਹਨਾਂ ਨੇ ਮਤਲਬ ਕਦੇ ਰੋਕਿਆ ਨਹੀਂ, ਹਮੇਸ਼ਾ ਸਪੋਰਟ ਕੀਤੀ ਹੈ। ਜਿਵੇਂ ਇੱਕ ਰੂਮ ਦੇ ਵਿੱਚ ਮੈਂ ਜਦੋਂ ਲਾਅ ਕੀਤੀ ਹੈ ਤਾਂ ਰੋਜ਼ ਅਪ ਡਾਊਨ ਕਰਦੀ ਸੀ। ਸਾਡੇ ਇੱਕੋ ਹੀ ਰੂਮ ਆ, ਉੱਥੇ ਸਾਰਿਆਂ ਨੇ ਬੈਠਣਾ, ਉੱਥੇ ਹੀ ਖਾਣਾ ਪੀਣਾ, ਉੱਥੇ ਹੀ ਟੀਵੀ ਦੇਖਣਾ। ਅਤੇ ਉਹਦੇ ਵਿੱਚ ਮਤਲਬ ਇੱਕ ਰੂਮ ਦੇ ਵਿੱਚ ਬੈਠ ਕੇ ਪੜ੍ਹਨਾ ਬਹੁਤ ਮੁਸ਼ਕਿਲ ਸੀਗਾ, ਪਰ ਜਦੋਂ ਮੈਂ ਪੜ੍ਹਨ ਬੈਠੀ ਹਾਂ ਨਾ, ਫਿਰ ਕੋਈ ਨਹੀਂ ਬੋਲੇਗਾ, ਜਾਂ ਤਾਂ ਫਿਰ ਸਾਰੇ ਉੱਠ ਕੇ ਚਲੇ ਜਾਣਗੇ। ਚਾਚੂ ਨੇ ਵੀ, ਚਾਚੀ ਨੇ ਵੀ ਬਹੁਤ ਸਪੋਰਟ ਕੀਤੀ ਹੈ ਇਹਨਾਂ ਨੇ। ਮਤਲਬ ਇਹਨਾਂ ਦੀ ਸਪੋਰਟ ਤੋਂ ਬਿਨਾਂ ਵੀ ਇਹ ਪੋਸੀਬਲ ਹੀ ਨਹੀਂ ਸੀਗਾ। ਕਈ ਵਾਰੀ ਮੈਂ ਜਿਵੇਂ ਇੱਕ ਮਹੀਨਾ ਸਾਨੂੰ ਫੇਅਰ ਦਾ ਕਰਨਾ ਪੈਂਦਾ ਸੀ, ਫਿਰ ਪਾਸ ਬਣ ਜਾਂਦਾ ਸੀ ਚੰਡੀਗੜ੍ਹ, ਪਟਿਆਲੇ, ਅਤੇ ਉਹ ਇੱਕ ਮਹੀਨਾ ਵੀ ਮੈਨੂੰ ਮਤਲਬ ਔਖਾ ਲੱਗਦਾ ਸੀ। ਪਾਪਾ ਤੋਂ ਰੋਜ਼ 150 ਰੁਪਏ, 200 ਰੁਪਏ ਪਰਸ ਦੇ ਵਿੱਚੋਂ ਕੱਢ ਕੇ ਲੈ ਜਾਣੇ। ਤਾਂ ਕਈ ਵਾਰੀ ਮੈਂ ਦੇਖਣਾ ਪਾਪਾ ਦੇ ਪਰਸ 'ਚ ਸਿਰਫ 150 ਰੁਪਈਆ ਹੀ ਹੁੰਦਾ ਸੀ। ਪਾਪਾ ਡਰਾਈਵਿੰਗ ਕਰਦੇ ਨੇ, ਹਾਂਜੀ, ਮਹਿੰਦਰਾ ਪਿਕਅਪ ਚਲਾਉਂਦੇ ਨੇ ਗੱਡੀ। ਅਤੇ ਪਾਪਾ ਨੂੰ ਮੈਂ ਕਹਿਣਾ, ਪਾਪਾ ਹੈ ਮਤਲਬ 150 ਹੀ, ਅੱਜ ਮੈਂ ਛੁੱਟੀ ਕਰ ਲਾਂ? ਤਾਂ ਪਾਪਾ ਨੇ ਕਹਿਣਾ, ਤੈਨੂੰ ਜਿੰਨੇ ਚਾਹੀਦੇ ਨੇ ਨਾ ਤੂੰ ਲੈ ਜਾ, ਤੂੰ ਟੈਨਸ਼ਨ ਨਾ ਲੈ, ਖਾਲੀ ਕਰਕੇ ਚਲੀ ਜਾ ਕੋਈ ਨਾ ਪਰਸ। ਅਤੇ ਪਰਸ ਖਾਲੀ ਕਰਕੇ ਮੈਂ ਚਲੀ ਜਾਣਾ। ਕਈ ਵਾਰੀ ਪਰਸ ਖਾਲੀ ਹੋਣਾ, ਫਿਰ ਮੈਂ ਚਾਚੂ ਜਾਂ ਚਾਚੀ ਨੂੰ ਕਹਿਣਾ, ਮਤਲਬ ਇਹਨਾਂ ਨੂੰ ਕਹਿਣਾ ਨਹੀਂ ਪੈਂਦਾ ਸੀ, ਤਾਂ ਉਹਨਾਂ ਨੇ ਖੁਦ ਹੀ ਮੇਰੀ ਹੈਲਪ ਕਰ ਦੇਣੀ ਕਿ ਕੋਈ ਨਾ ਤੂੰ ਜਾ।
ਕੀ ਕਹੋਗੇ ਹੁਣ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਵੀ ਜਿਹੜੀ ਹੈਗੀ ਆ ਕਾਫੀ ਵੱਡੀ ਇਹ ਮਿਲੀ ਆ, ਕੀ ਕਹੋਗੇ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਨਸਾਫ ਜਿਹੜਾ ਲੋਕਾਂ ਨੂੰ ਹਰ ਇੱਕ ਨੂੰ ਜਾਣ ਦੀ ਉਹ ਕਰੋਗੇ ਤੇ ਕੀ ਹੋਰ ਨੌਜਵਾਨ ਲੜਕੇ ਲੜਕੀਆਂ ਨੂੰ ਅਪੀਲ ਕਰੋਗੇ?
ਲੜਕੇ ਲੜਕੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੰਸਟੈਡ ਆਫ ਕਿ ਉਹ ਆਪਣੇ ਆਪ ਨੂੰ ਇੰਡਲਜ ਕਰਨ ਡਰੱਗਸ ਦੇ ਵਿੱਚ, ਮਤਲਬ ਮਲੇਰਕੋਟਲਾ ਦੇ ਵਿੱਚ ਨਾ ਜਿਹੜੀ ਪ੍ਰੋਬਲਮ ਹੈਗੀ ਆ, ਉਹ ਅਨਪੜ੍ਹਤਾ ਨਹੀਂ ਹੈ। ਮਲੇਰਕੋਟਲਾ ਦੇ ਵਿੱਚ ਦੇਖਿਆ ਜਾਵੇ ਅਪਰੋਕਸੀਮੇਟਲੀ 70% ਜਿਹੜੀ ਪੋਪੂਲੇਸ਼ਨ ਉਹ ਪੜ੍ਹੀ ਲਿਖੀ ਹੈ, ਪਰ ਪ੍ਰੋਬਲਮ ਹੈ ਕਿ ਪੜ੍ਹੀ ਲਿਖੀ ਪੋਪੂਲੇਸ਼ਨ ਵੀ ਅਨਪੜ੍ਹ ਹੈ ਇੱਥੇ। ਉਹਨਾਂ ਨੂੰ ਆਪਣੀ ਜਿਹੜੀ ਉਹਨਾਂ ਨੇ ਪੜ੍ਹਾਈ ਕੀਤੀ ਹੈ, ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਨੇ ਮਤਲਬ ਕਿੱਥੇ ਇਸਤੇਮਾਲ ਕਰਨੀ ਹੈ। ਮਤਲਬ ਪੜ੍ਹਾਈ ਦੇ ਨਾਲ ਨਾਲ ਜੋ ਮੈਚੁਰਿਟੀ ਦਾ ਲੈਵਲ ਹੋਣਾ ਚਾਹੀਦਾ ਨਾ, ਉਹ ਨਹੀਂ ਹੈਗਾ। ਇੱਥੇ ਤੁਹਾਨੂੰ ਇੱਕ ਗ੍ਰੈਜੂਏਟ ਬੰਦਾ ਵੀ ਇਸ ਤਰ੍ਹਾਂ ਮਿਲੇਗਾ ਕਿ ਸ਼ਾਇਦ ਉਹਨੇ 10th ਵੀ ਨਹੀਂ ਪਾਸ ਕੀਤੀ, ਹਾਲਾਂਕਿ ਉਹ ਗ੍ਰੈਜੂਏਟ ਹੁੰਦਾ ਹੈ। ਮਤਲਬ ਜਿਹੜੀ ਇਹ ਪ੍ਰੋਬਲਮ ਮੈਨੂੰ ਲੱਗਦਾ ਕਿ ਇਹ ਹੈ।
ਨਾਮ ਜੀ ਤਾਲਿਬ ਹੁਸੈਨ ਹੈ ਜੀ, ਮੈਂ ਮਹਿੰਦਰਾ ਪਿਕਅਪ ਚਲਾਉਂਦਾ ਜੀ। ਹਾਂਜੀ ਸਰ, ਮੇਰੇ ਬੇਟੀ ਜੀ ਜੱਜ ਬਣੀ ਹੈ। ਹੁਣ ਜੱਜ ਦਾ ਟੈਸਟ ਕਲੀਅਰ ਕਰਿਆ ਜੀ ਉਹਨਾਂ ਨੇ। ਬਹੁਤ ਖੁਸ਼ੀ ਹੋਈ ਜੀ, ਬਹੁਤ ਮਾਣ ਮਹਿਸੂਸ ਕਰਦੇ ਹਾਂ। ਸਾਰੇ ਮੁਬਾਰਕਬਾਦ ਦਿੰਦੇ ਆ ਕਿ ਸਾਰੇ ਖੁਸ਼ੀਆਂ ਨਾਲ ਆਉਂਦੇ ਨੇ, ਖੁਸ਼ੀ ਦਾ ਇਜ਼ਹਾਰ ਕਰਦੇ ਨੇ, ਬਹੁਤ ਖੁਸ਼ੀ। ਇੱਥੇ ਦੇ ਮੰਨ ਲਓ ਜੀ, ਸਾਡੇ ਜਿਸ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਹਾਂ, ਇੱਥੇ ਜ਼ਿਆਦਾ ਕੁੜੀਆਂ ਨੂੰ ਜ਼ਿਆਦਾਤਰ ਅੱਗੇ ਵਧਾਉਣ ਦੀ ਬਜਾਏ ਬਸ ਉਹਨਾਂ ਦਾ ਜਿਵੇਂ ਦੱਸਿਆ ਇਹਨਾਂ ਨੇ ਵੀ ਪਲੱਸ 2 ਜਾਂ 10 ਜਾਂ 8 ਕਰਨ ਤੋਂ ਬਾਅਦ ਰੋਕ ਦਿੰਦੇ ਨੇ ਵੀ ਬਸ ਕੁੜੀਆਂ ਨੇ, ਮਾਹੌਲ ਖਰਾਬ ਆ, ਵੀ ਇਹਨਾਂ ਨੂੰ ਸ਼ਾਦੀ ਵਿਆਹ ਕਰ ਦਿਓ, ਹਾਂਜੀ, ਵੀ ਅੱਗੇ ਆਪਾਂ ਨੂੰ ਕੋਈ ਉਹ ਨਾ ਹੋਵੇ, ਪਰੇਸ਼ਾਨੀ ਨਾ ਹੋਵੇ, ਵੀ ਆਪਣੇ ਫਰਜ਼ ਤੋਂ ਪੂਰੇ ਹੋ ਜਾਓ, ਨਿਪਟਾ ਦਿਓ। ਯਾਨੀ ਮੈਂ ਇਹ ਸੋਚ ਰੱਖੀ ਨਹੀਂ, ਮੈਂ ਆਪਣੀ ਬੇਟੀ ਔਰ ਬੇਟੇ 'ਚ ਕੋਈ ਫਰਕ ਨਹੀਂ ਸਮਝਿਆ। ਯਾਨੀ ਮੈਂ ਇਹ ਕਿਹਾ ਵੀ ਨਾ ਮੇਰੀ ਬੇਟੀ ਕਿਸੇ ਲਾਇਕ ਬਣੇ, ਮੇਰੇ ਬੱਚੇ ਕਿਸੇ ਲਾਇਕ ਬਣਨ। ਮੈਂ ਕਿ ਇਸ ਤਰ੍ਹਾਂ ਕਿਵੇਂ ਵੀ ਕਰਕੇ ਉਹਨਾਂ ਨੂੰ ਪੜ੍ਹਾਉਣਾ, ਅੱਗੇ ਵਧਾਉਣਾ ਚਾਹੁੰਦਾ ਸੀ। ਇਮਾਨਦਾਰੀ ਦੀ ਮਿਹਨਤ ਕਰਕੇ ਮੈਂਨੇ ਇਹਨਾਂ ਨੂੰ ਜਿੰਨਾ ਕੁਛ ਕਰ ਸਕਿਆ ਕਰਿਆ।
ਬੇਸ਼ੱਕ ਜੀ, ਅੱਲਾ ਦਾ ਬਹੁਤ ਬੜਾ ਸ਼ੁਕਰ ਅਦਾ ਕਰਦੇ ਹਾਂ ਕਿ ਅੱਲਾਹ ਤਬਾਰਕ ਤਾਲਾ ਨੇ ਸਾਨੂੰ ਐਸੀ ਬੇਟੀ ਅਤਾ ਫਰਮਾਈ ਹੈ। ਅਸੀਂ ਪ੍ਰਾਰਥਨਾ ਵੀ ਕਰਦੇ ਹਾਂ ਔਰ ਦੁਆ ਵੀ ਕਰਦੇ ਹਾਂ ਕਿ ਰੱਬ ਐਸੀਆਂ ਬੇਟੀਆਂ ਸਾਰਿਆਂ ਨੂੰ ਦੇਵੇ ਔਰ ਜਿਹੜੀਆਂ ਬੱਚੀਆਂ ਪੜ੍ਹ ਰਹੀਆਂ, ਰੱਬ ਉਹਨਾਂ ਨੂੰ ਵੀ ਐਸੀਆਂ ਹੀ ਮਤਲਬ ਕਾਮਯਾਬੀਆਂ ਅਤਾ ਫਰਮਾਉਣ, ਤਾਂ ਕਿ ਉਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਹੋਣ। ਹਰ ਸਮਾਜ ਦੇ ਵਰਗ ਦੇ ਵਿੱਚ ਅਸੀਂ ਇਸ ਚੀਜ਼ ਦਾ ਬਹੁਤ ਮਤਲਬ ਖੁਸ਼ ਹੁੰਦੇ ਹਾਂ ਕਿ ਸਾਡਾ ਮਲੇਰਕੋਟਲਾ ਹੀ ਇੱਕ ਐਸਾ ਮਲੇਰਕੋਟਲਾ ਹੈ ਜਿਹਦੇ ਹਰ ਤਰ੍ਹਾਂ ਦੇ ਬੰਦਿਆਂ ਦੇ ਨਾਲ ਆਪਸ 'ਚ ਮੁਹੱਬਤ ਹੈ। ਮੇਰਾ ਨਾਮ ਗੁਲਾਬ ਹੁਸੈਨ, ਲੇਕਿਨ ਨਾਲ ਹੈਪੀ ਕਿਹਾ ਜਾਂਦਾ ਹੈ। ਉਸ ਦਾ ਮਤਲਬ ਇੱਥੋਂ ਸਾਨੂੰ ਸਾਫ਼ ਜ਼ਾਹਰ ਹੋ ਜਾਂਦਾ ਹੈ ਕਿ ਸਾਡਾ ਹਿੰਦੂ ਭਰਾਵਾਂ ਦੇ ਨਾਲ ਇੰਨਾ ਜ਼ਿਆਦਾ ਪਿਆਰ ਤਾਂ ਕਿ ਸਾਡੇ ਪੇਰੈਂਟਸ ਨੇ ਵੀ ਇਸ ਚੀਜ਼ ਨੂੰ ਕਦੇ ਇਗਨੋਰ ਨਹੀਂ ਕੀਤਾ ਹੈਗਾ, ਬਲਕਿ 99% ਲੋਕ ਮੈਨੂੰ ਹੈਪੀ ਨਾਮ ਤੇ ਜਾਣਦੇ ਨੇ। ਤਾਂ ਸਾਨੂੰ ਇਸ ਦਾ ਬਹੁਤ ਬੜੀ ਖੁਸ਼ੀ ਹੁੰਦੀ ਹੈ। ਤੇ ਦੀਵਾਲੀ ਦੇ ਅੰਦਰ ਮੈਨੇ ਆਪਣੇ ਪਟਾਕੇ ਵਜਾਣੇ ਔਰ ਰੱਖੜੀ ਦੇ ਟਾਈਮ 'ਚ ਮੇਰੀ ਸਿਸਟਰ ਬਣੀ ਹੋਈ ਹੈ ਲੜਕੀ ਸੁਨੀਤਾ, ਉਹਨੇ ਮੈਨੂੰ ਰੱਖੜੀ ਬੰਨ੍ਹਣੀ ਦੋਨੇ ਭਰਾਵਾਂ ਨੂੰ, ਤੇ ਇਸ ਦਾ ਬਹੁਤ ਬੜਾ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਲੇਕਿਨ ਅੱਜ ਕੁਝ ਮਾਹੌਲਾਂ ਦੇ ਖਰਾਬ ਦੇ ਕਾਰਨ ਇਹ ਲੋਕ ਹਾਲਾਤ ਚੇਂਜ ਹੋ ਗਏ। ਅਸੀਂ ਚਾਹੁੰਦੇ ਕਿ ਸਾਡਾ ਉਹੀ ਭਾਈਚਾਰਾ ਹੈ ਜਿਹੜਾ ਕਿ
ਮੈਂ ਨੁਸਰਤ ਅਲੀ ਖਾਨ, ਸਾਬਕਾ ਖੇਡ ਮੰਤਰੀ ਪੰਜਾਬ। ਨਸ਼ੇ ਦਾ ਜਿਹੜਾ ਮਾਹੌਲ ਹੈ, ਉਹ ਬੇਇੰਤਹਾ ਵੱਧ ਚੁੱਕਿਆ ਤੇ ਕੋਈ ਦੋ ਰਾਏ ਨਹੀਂ ਹੈ। ਸਰਕਾਰ ਦੇ ਨਾਲ ਨਾਲ ਆਵਾਮ ਨੂੰ ਵੀ, ਸਾਡੀ ਵੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੈ। ਅਸੀਂ ਵੀ ਮਿਲ ਜੁਲ ਕੇ ਇਹਨੂੰ ਖਤਮ ਕਰੀਏ, ਕਿਉਂਕਿ ਮਲੇਰਕੋਟਲੇ 'ਚ ਕਾਫੀ ਮੁਹਿੰਮ ਚਲਾਈ ਹੈ ਔਰ ਜੇ ਪਤਾ ਚੱਲੇ ਕਿ ਵੀ ਉੱਥੇ ਨਸ਼ੇ ਵੇਚ ਰਹੇ ਹੈ, ਉਹਨਾਂ ਨੂੰ ਵੀ ਫੜਨ ਦੀ ਕੋਸ਼ਿਸ਼ ਹੈ। ਮੈਂ ਹੀ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਜਿਸ ਤਰ੍ਹਾਂ ਸਾਡੀ ਬੱਚੀ ਗੁਲਫਾਮ ਅੱਜ ਖੁਦਾਵੰਦ ਕਰੀਮ ਨੇ ਕਾਮਯਾਬ ਕੀਤੀ ਹੈ। ਇਸੇ ਤਰ੍ਹਾਂ ਸਾਰੇ ਪੜ੍ਹਾਈ ਵੱਲ ਧਿਆਨ ਦੇਣ, ਮਾਂ-ਬਾਪ ਵੀ ਧਿਆਨ ਦਿਲਾਉਣ ਔਰ ਖੁਦਾਵੰਦ ਕੀ ਕਾਮਯਾਬੀ ਦੀ ਤਰਫ ਇਹਨਾਂ ਨੂੰ ਵੀ ਲੈ ਕੇ ਜਾਵੇ। ਇਹ ਵੀ ਆਪਣੀ ਸਰਵਿਸ 'ਚ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਨ ਔਰ ਸਾਡੀ ਦੁਆ ਵੀ ਹੈ ਕਿ ਹੋਰ ਬੱਚੇ ਬੱਚੀਆਂ ਵੀ ਇਸੇ ਤਰ੍ਹਾਂ ਕਾਮਯਾਬ ਹੋਣ। ਖਾਸ ਤੌਰ 'ਤੇ ਮਲੇਰਕੋਟਲੇ 'ਚ ਮੁਸਲਿਮ ਲੜਕੀ ਪਹਿਲੀ ਗੁਲਫਾਮ ਜੋ ਜੱਜ ਬਣੀ ਹੈ, ਇਹਨੂੰ ਬਹੁਤ ਬਹੁਤ ਮੁਬਾਰਕਬਾਦ, ਪਰਿਵਾਰ ਨੂੰ ਮੁਬਾਰਕਬਾਦ, ਪੂਰੇ ਸਮਾਜ ਨੂੰ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੇ ਸਾਰਿਆਂ ਨੂੰ, ਖਾਸ ਮਲੇਰਕੋਟਲੇ ਬਹੁਤ ਬਹੁਤ ਮੁਬਾਰਕਬਾਦ।
ਦੇਖੋ, ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਵੀ ਸਾਡੇ ਸ਼ਹਿਰ ਦੀ ਇੱਕ ਬੇਟੀ ਨੇ ਪੂਰੇ ਮਲੇਰਕੋਟਲੇ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਨਾਮ ਰੋਸ਼ਨ ਕੀਤਾ ਹੈ। ਇਹ ਮਲੇਰਕੋਟਲਾ ਪਹਿਲਾਂ ਵੀ ਬਹੁਤ ਉੱਪਰ ਲੈਵਲ ਸੀ, ਲੇਕਿਨ ਅੱਜ ਇਸ ਬੇਟੀ ਨੇ ਇੱਕ ਗੋਲਡਨ, ਮਤਲਬ ਸੁਨਹਿਰੀ ਅਕਸ਼ਰਾਂ 'ਚ ਇੱਕ ਨਾਮ ਲਿਖਤਾ ਮਲੇਰਕੋਟਲੇ ਵਿੱਚ ਜੱਜ ਬਣਨ ਦਾ। ਔਰ ਅਸੀਂ ਬੱਚੀ ਨੂੰ ਵੀ ਕਹਾਂਗੇ ਵੀ ਜਿਹੜੇ ਆਉਣ ਵਾਲੇ ਜਿਹੜੇ ਹੋਰ ਬੱਚੇ ਨੇ, ਕਿਉਂਕਿ ਸਾਡੇ ਮਲੇਰਕੋਟਲੇ ਸ਼ਹਿਰ 'ਚ ਨੌਲੇਜ ਦੀ ਥੋੜ੍ਹੀ ਜਿਹੀ ਕਮੀ ਹੈ, ਪੜ੍ਹੇ ਲਿਖੇ ਹੈਗੇ ਜਿਵੇਂ ਬੇਟੀ ਨੇ ਦੱਸਿਆ, ਨੌਲੇਜ ਦੀ ਕਮੀ ਹੈ, ਵੀ ਤੁਸੀਂ ਇੱਦਾਂ ਦੇ ਬੱਚੇ ਹੋਰ ਇੱਦਾਂ ਦੇ ਉਹਨਾਂ ਨੂੰ ਨੌਲੇਜ ਦਿਓ ਤਾਂ ਕਿ ਹੋਰ ਆਪਣੇ ਬੱਚੇ ਵੱਧ ਚੜ੍ਹ ਕੇ ਮਤਲਬ ਆਫੀਸਰ ਰੈਂਕ ਤੇ ਪੜ੍ਹਨ। ਲੇਕਿਨ ਇੱਕ ਸਾਨੂੰ ਹੋਰ ਵੀ ਹੈ, ਇਹ ਇੱਕ ਸਾਨੂੰ ਮਾਣ ਹੈ ਸਾਡੇ ਮਲੇਰਕੋਟਲੇ ਦੇ ਬੱਚਿਆਂ ਦੇ, ਪੂਰੀ ਇਮਾਨਦਾਰੀ ਨਾਲ ਔਰ ਤਨਦੇਹੀ ਨਾਲ ਕੰਮ ਕਰਨਗੇ। ਇਹ ਵੀ ਇੱਕ ਬਹੁਤ ਬੜੀ ਗੱਲ ਹੈ। ਇਹ ਮਲੇਰਕੋਟਲੇ ਦੀ ਖਾਸੀਅਤ ਹੈ, ਇੱਥੇ ਜਿਹੜਾ ਵੀ ਬੱਚਾ ਬੰਦਾ ਪੂਰੀ ਇਮਾਨਦਾਰੀ ਨਾਲ ਕੰਮ ਕਰਦਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.